ਹਿੰਦੁਸਤਾਨ ਦੇ ਫੌਜ ਕੇ ਅਧਿਕਾਰੀਆਂ ਨੇ ਅੱਜ ਜਾਣਕਾਰੀ ਦਿੱਤੀ ਹੈ ਦੇਸ਼ ਨੂੰ ਵੀ ਜਿਹੜਾ ਸਿੰਦੂਰ ਹਮਲਾ ਉਸ ਦੇ ਵਿੱਚ ਪਾਕਿਸਤਾਨ ਨੇ ਸਾਡੇ ਹਿੰਦੁਸਤਾਨ ਕੇ ਪੰਜਾਬ ਦਾ ਜਿਹੜੇ ਔਰ ਦੁਨੀਆ ਦਾ ਇਤਿਹਾਸਿਕ ਧਾਰਮਿਕ ਸਥਾਨ ਹੈ ਦਰ- ਦਰਬਾਰ ਸਾਹਿਬ, ਉਸ ਤੇ ਮਿਜ਼ਾਈਲਾਂ ਛੱਡਣ ਦੀ ਕੋਸ਼ਿਸ਼ ਕੀਤੀਆਂ, ਮਿਜ਼ਾਈਲਾਂ ਛੱਡੀਆਂ, ਲੇਕਿਨ ਹਿੰਦੁਸਤਾਨ ਕੀ ਫੌਜਾਂ ਨੇ ਉਹਨਾਂ ਨੂੰ ਰਸਤੇ 'ਚ ਨਸ਼ਟ ਕਰਤਾ ਔਰ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਹਿੰਦੁਸਤਾਨ ਕੀ ਫੌਜ ਨੂੰ ਸਾਰੇ ਜਿਹੜੇ ਰਾਜਨੀਤਿਕ ਨੇਤਾ ਹੈ ਉਹਨਾਂ ਨੂੰ ਸਲਾਮ ਕਰ ਰਹੇ ਹੈ। ਉਹਨਾਂ ਦਾ ਕਹਿਣਾ ਹੈ ਕਿ ਹਿੰਦੁਸਤਾਨ ਕੀ ਫੌਜ ਨੇ ਜੋ ਜਵਾਬ ਦਿੱਤਾ ਹੈ, ਨਹੀਂ ਤਾਂ ਪਾਕਿਸਤਾਨ ਚਾਹੁੰਦਾ ਸੀ ਕਿ ਸਾਡੇ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਪੈਦਾ ਹੁੰਦਾ। ਇਸ ਲਈ ਇਸ ਮੌਕੇ ਤੇ ਸਮਾਣਾ ਦੇ ਵਿੱਚ ਇੱਕ ਜੋ ਸੜਕ ਹਾਦਸਾ ਹੋਇਆ ਸੀ, ਉਸ ਬੱਚਿਆਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਨੇ ਵੀ ਭਾਰਤੀ ਫੌਜ ਦੀ ਸ਼ਲਾਘਾ ਕੀਤੀ ਹੈ ਔਰ ਸਮਾਣਾ ਦੇ ਮੌਜੂਦਾ ਵਿਧਾਇਕ ਔਰ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਵੀ ਇਹੀ ਗੱਲ ਕਹੀ ਹੈ ਕਿ ਭਾਰਤੀ ਫੌਜ ਵੱਲੋਂ ਜਿਹੜਾ ਕਿ ਪਾਕਿਸਤਾਨ ਦੇ ਜਿਹੜੀ ਮਿਜ਼ਾਈਲੀ ਹਮਲੇ ਸੀ ਦਰਬਾਰ ਸਾਹਿਬ ਤੇ ਉਹ ਕਰ ਰਿਹਾ ਸੀ, ਫੌਜ ਨੇ ਜਾਣਕਾਰੀ ਦਿੱਤੀ ਹੈ। ਫੌਜ ਨੂੰ ਸਲਾਮ ਹੈ, ਫੌਜ ਦਾ ਕੰਮ ਚੰਗਾ ਹੈ। ਫੌਜ ਨੇ ਵੀ ਜਿਹੜੇ ਇਹ ਪਾਕਿਸਤਾਨ ਕੀ ਨਾਪਾਕ ਇਰਾਦੇ ਹੈ ਉਹਨਾਂ ਨੂੰ ਨਸ਼ਟ ਕੀਤਾ ਹੈ।
ਦੇਖੋ, ਬਹੁਤ ਵੱਡਾ ਜਿਹੜਾ ਸਾਡੇ ਸ਼ਹਿਰ ਸਮਾਣੇ ਤੇ ਇੱਕ ਦੁੱਖਾਂ ਦਾ ਪਹਾੜ ਟੁੱਟਿਆ ਸੀ ਔਰ ਉਹਨਾਂ ਦੇ ਵਿੱਚ ਦੋ ਬੱਚੇ ਸਾਡੇ ਅ, ਜਿਹੜੇ ਸੀਗੇ, ਉਹਨਾਂ ਦਾ ਅੱਜ bhog ਹੈ, ਜਿਹੜਾ antim ardas ਹੈ ਜਿਹੜੀ ਹੋਈ ਆ, ਉਹਦੇ 'ਚ ਬੱਚਿਆਂ ਨੂੰ ਸ਼ਰਧਾ ਸੁਮਨ ਅਰਪਣ ਕਰਨ ਵਾਸਤੇ ਅੱਜ ਇੱਥੇ ਨੈਣਾ ਆਰੀਆ ਧਰਮਸ਼ਾਲਾ ਦੇ ਵਿੱਚ ਪਹੁੰਚਿਆ। ਸੋ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ। ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਦੇਸ਼ ਦੀ ਸੈਨਾ, ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਉਹਨਾਂ ਨੇ ਅ, ਦੇਸ਼ ਵਾਸਤੇ ਹਰ ਤਰ੍ਹਾਂ ਦੀਆਂ ਕੁਰਬਾਨੀਆਂ ਜਿਹੜੀਆਂ ਕੀਤੀਆਂ ਨੇ ਔਰ ਅੱਜ ਤੱਕ ਜਦੋਂ ਵੀ ਪਾਕਿਸਤਾਨ ਨੇ ਕੋਈ ਅ, ਜਿਹੜਾ ਇੰਡੀਆ ਨਾਲ ਕੋਈ ਕਿਸੇ ਕਿਸਮ ਦਾ ਕੋਈ ਅ, ਲੜਾਈ ਲੜਨ ਦੀ ਕੋਸ਼ਿਸ਼ ਕੀਤੀ ਆ ਔਰ ਉਹਨੂੰ ਮੂੰਹ ਦੀ ਖਾਣੀ ਪਈ ਆ। ਔਰ ਜਿਹੜਾ ਅ, ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ, ਉਹ ਬੜੀ ਪਵਿੱਤਰ ਸਥਾਨ ਹੈ, ਸਿੱਖਾਂ ਦਾ ਪਵਿੱਤਰ ਸਥਾਨ, ਸਿੱਖਾਂ ਦਾ ਕੀ ਸਾਰੀ ਦੁਨੀਆ ਜਿਹੜੀ ਉਹਨੂੰ ਜਿਹੜੀ ਹੈਗੀ ਆ ਨਤਮਸਤਕ ਹੁੰਦੇ ਨੇ, ਉਹਨਾਂ 'ਚ ਸ਼ਰਧਾ ਹੈ ਲੋਕਾਂ ਦੀ। ਸੋ ਜੇ ਐਦਾਂ ਦੀ ਕੋਈ ਘਟਨਾ ਪਾਕਿਸਤਾਨ ਵੱਲੋਂ ਕੀਤੀ ਜਾ ਰਹੀ ਸੀ, ਬਹੁਤ ਮਾੜੀ ਹੈ ਔਰ ਅ, ਜਿਹੜੀ ਅ, ਦੇਸ਼ ਦੀ ਸੈਨਾ, ਆਪਣੇ ਭਾਰਤ ਦੀ ਸੈਨਾ ਨੇ ਉਹਨੂੰ ਮਿਜ਼ਾਈਲਾਂ ਨੂੰ ਨਸ਼ਟ ਕੀਤਾ, ਉਹ ਬਿਲਕੁਲ ਪਰਮਾਤਮਾ ਦੀ ਕਿਰਪਾ ਨਾਲ ਜੋ ਹੋਇਆ, ਜੋ ਸੈਨਾ ਨੇ ਕੀਤਾ, ਸੋ ਉਹਨਾਂ ਨੂੰ ਸਲੂਟ ਹੈ, ਕਿਉਂਕਿ ਕਿਸੇ ਵੀ ਧਰਮ ਤੇ ਕੋਈ ਹਮਲਾ ਕਰਨਾ ਕੋਈ ਵੀ ਅ, ਜਿਹੜਾ ਹੈਗਾ ਅ, ਇਨਸਾਫ ਪਸੰਦ ਆ, ਉਹ ਕਿਸੇ ਨੂੰ ਵੀ ਪਸੰਦ ਨਹੀਂ ਹੈ।
ਉਹਨਾਂ ਕੀ ਮਿਜ਼ਾਈਲਾਂ ਨਸ਼ਟ ਕੀਤਾ ਹੈ। ਸੈਨਾ ਨੇ ਸਹੀ ਕੰਮ ਕੀਤਾ ਦੇਸ਼ ਦੇ ਲਈ।
ਬਿਲਕੁਲ ਬਿਲਕੁਲ। ਦੇਖੋ ਜੀ, ਅ, ਦੇਸ਼ ਦੀ ਪਵਿੱਤਰ ਸਥਾਨ ਹੈ, ਉਸ ਤੇ ਜੇ ਮਿਜ਼ਾਈਲਾਂ ਦੇ ਹਮਲੇ ਨੂੰ ਰੋਕਿਆ ਗਿਆ, ਉਹ ਸ- ਸੈਨਾ ਦਾ ਬਹੁਤ ਸ਼ਲਾਘਾਯੋਗ ਕਦਮ ਹੈ।
ਸਮੁੱਚੀ ਕਾਂਗਰਸ ਪਾਰਟੀ ਵੱਲੋਂ ਪਹਿਲੇ ਦਿਨ ਤੋਂ ਹੀ ਇਸ ਗੱਲ ਦੇ ਉੱਪਰ ਸ਼ਲਾਘਾ ਕੀਤੀ ਗਈ ਹੈ ਭਾਰਤੀ ਫੌਜ ਦੀ ਕਿ ਉਹਨਾਂ ਨੇ ਇਸ ਮਸਲੇ ਨੂੰ ਬਹੁਤ ਚੰਗੇ ਤਰੀਕੇ ਨਾਲ ਸੰਭਾਲਿਆ, ਸਮਝਿਆ ਤੇ ਪਾਕਿਸਤਾਨ ਨੂੰ ਇੱਕ ਤਕੜਾ ਜਵਾਬ ਦਿੱਤਾ, ਜਿਸ ਦੇ ਕਰਕੇ ਇਹ ਕੰਮ ਸਾਡੇ ਦੇਸ਼ ਦੇ ਵਿੱਚ ਵਧੀਆ ਹੋ ਸਕਿਆ। ਮੈਂ ਡਿਫੈਂਸ ਫੋਰਸਿਸ ਨੂੰ ਸਲਾਮ ਕਰਦਾ। ਉਹਨਾਂ ਨੇ ਜਿੰਨਾ ਵਧੀਆ ਕੰਮ ਕਰਕੇ ਇਸ ਮੌਕੇ ਦੇ ਉੱਪਰ, ਚਾਹੇ ਅੱਜ ਇਹ ਦਰਬਾਰ ਸਾਹਿਬ ਵਾਲੀ ਗੱਲ ਆਈ ਹੈ ਜਾਂ ਸਾਰੇ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਪਰ ਹਮਲਾ ਜੋ ਪਾਕਿਸਤਾਨ ਵੱਲੋਂ ਕਰਨ ਵਾਸਤੇ ਉਪਰਾਲੇ ਕੀਤੇ ਗਏ, ਉਸ ਨੂੰ ਖਤਮ ਕਰਨ ਦੀ ਗੱਲ ਆਈ ਹੈ, ਉਹਦੇ ਆ ਬਰਾਬਰ ਜਵਾਬ ਦੇਣ ਦੀ ਗੱਲ ਹੈ। ਇਸ ਗੱਲ ਦੇ ਉੱਪਰ ਜਿਹੜੀਆਂ ਸਾਡੀਆਂ ਫੋਰਸਿਸ ਹੈ, ਮੈਂ ਉਹਨਾਂ ਨੂੰ ਸਲਾਮ ਕਰਦਾ ਔਰ ਉਹਨਾਂ ਨੇ ਜੋ ਕੰਮ ਕੀਤਾ, ਉਸ ਗੱਲ ਦੀ ਪੂਰੇ ਹਿੰਦੁਸਤਾਨ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਸ ਗੱਲ ਦੀ ਸ਼ਲਾਘਾ ਹੋ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਾਕਿਸਤਾਨ ਦੀ ਹਮੇਸ਼ਾ ਇੱਕੋ ਹੀ ਸੋਚ ਰਹੀ ਹੈ ਕਿ ਜਾਤ ਪਾਤ ਦੇ ਨਾਮ ਦੇ ਉੱਪਰ ਇਸ ਦੇਸ਼ ਨੂੰ ਵੰਡਿਆ ਜਾਵੇ, ਪਰ ਲੇਕਿਨ ਹਿੰਦੁਸਤਾਨ ਦੇ ਲੋਕ ਹਮੇਸ਼ਾ ਆਪਣੇ ਆਪ ਨੂੰ ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਨੂੰ ਬਰਕਰਾਰ ਰੱਖਣ ਵਾਲੀ ਸੋਚ, ਗੁਰੂ ਨਾਨਕ ਸਾਹਿਬ ਦੀ ਸੋਚ ਦੇ ਉੱਪਰ ਪੂਰਾ ਦੇਸ਼ ਤੇ ਵਿਦੇਸ਼ਾਂ ਵਿੱਚ ਰਹਿਣ ਵਾਲੇ ਲੋਕ ਖੜੇ ਹੈ। ਇਸੇ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਕਰਕੇ ਆਰਮਡ ਫੋਰਸਿਸ ਨੇ ਇੱਕ ਚੰਗਾ ਕਦਮ ਵੀ ਚੱਕਿਆ, ਚੰਗੇ ਤਰੀਕੇ ਨਾਲ ਲੜਾਈ ਦਾ ਜਵਾਬ ਦਿੱਤਾ, ਜਿਸ ਕਰਕੇ ਸਾਰੇ ਐਸੇ ਐਕਸ਼ਨਸ ਰੁਕ ਸਕੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.